ਪੰਜਾਬ ਦੇ ਵਿੱਚ ਇਸ ਟਾਈਮ ਕਾਨੂੰਨ ਵਿਵਸਥਾ ਵਾਲਾ ਤਾਂ ਮਸਲਾ ਇੱਕ ਵੱਡਾ ਇਸ਼ੂ ਬਣ ਹੀ ਗਿਆ ਨਾ, ਡਿਵੈਲਪਮੈਂਟ ਬਹੁਤ ਵੱਡਾ ਇਸ਼ੂ ਬਣ ਗਿਆ, ਉਹਨੂੰ ਲੈ ਕੇ ਤੇ ਬੀਜੇਪੀ ਤਾਂ ਬਹੁਤ ਕੁਝ ਕਰ ਸਕਦੀ ਹੈ ਨਾ, ਤੇ ਗੱਠਜੋੜ ਦੀਆਂ ਸੰਭਾਵਨਾਵਾਂ ਵੀ ਨਜ਼ਰਅੰਦਾਜ਼ ਨਹੀਂ ਕੀਤਾ ਅੱਛਾ, ਕਿ ਦਿੱਲੀ ਦੀ ਜਨਤਾ ਨੇ ਜਿਹੜੀਆਂ ਮੁਫਤਖੋਰੀ, ਜਿਹੜੇ ਰੇਵੜੀਆਂ ਕਹਿੰਦੇ, ਉਹਨੂੰ ਵੀ ਨਜ਼ਰਅੰਦਾਜ਼ ਕੀਤਾ ਹੈਗਾ ਕਿ ਜਿੱਦਾਂ ਬੀਬੀਆਂ ਨੂੰ ਕਹਿਤਾ ਕਿ ਅਸੀਂ 2100 ਰੁਪਈਆ ਦੇਵਾਂਗੇ, ਅਸੀਂ ਜੀ ਮੁਹੱਲਾ ਕਲੀਨਿਕ ਜੀ ਬੜੀ ਮੁਫਤ ਦੀ ਸੇਵਾ ਜੀ, ਐਜੂਕੇਸ਼ਨ ਬੜੀ ਸੇਵਾ ਜੀ, ਬਿਜਲੀ ਅਸੀਂ ਫ੍ਰੀ ਕੀਤੀ ਹੈ।
ਹਾਂ, ਬਿਲਕੁਲ ਨਹੀਂ ਕੀਤਾ ਜਾ ਸਕਦਾ।
ਲੋਕੀ ਉਹ ਚੀਜ਼ਾਂ ਨੂੰ ਨਜ਼ਰਅੰਦਾਜ਼ ਕਰ ਚੁੱਕੇ ਨੇ। ਤੇ ਪੰਜਾਬ ਦੀ ਸਿਆਸਤ ਦੇ ਵਿੱਚ ਜਿਹੜੀਆਂ ਮੁਫਤ ਵਾਲੀਆਂ ਰੇਹੜੀਆਂ ਨੇ, ਹਾਲਾਂਕਿ ਸਾਡਾ ਸਿਰ ਸਾਡੀਆਂ ਜੁੱਤੀਆਂ ਹੁੰਦੀਆਂ ਨੇ, 2027 ਨੂੰ ਲੈ ਕੇ ਪੰਜਾਬ ਦੀ ਜਨਤਾ ਵੀ ਇੱਦਾਂ ਦਾ ਕੁਝ ਸੋਚ ਕੇ ਇਸ ਵਾਰ ਵੋਟ ਪਾਊਗੀ ਜੀ?
ਦੇਖੋ, ਜੇ ਕਿਤੇ ਮੁਫਤਖੋਰੀ ਦੀ ਸਿਆਸਤ ਪਰਮਾਨੈਂਟ ਚੱਲਦੀ ਹੁੰਦੀ ਤਾਂ ਮੈਨੂੰ ਲੱਗਦਾ ਵੀ ਪ੍ਰਕਾਸ਼ ਸਿੰਘ ਬਾਦਲ ਤਾਂ ਉਮਰ ਮਰਦੇ ਦਮ ਤੱਕ ਚੀਫ ਮਿਨਿਸਟਰ ਹੋਣੇ ਸੀ।
ਜੀ, ਜੀ,
ਕਿਸਾਨਾਂ ਨੂੰ ਮੁਫਤ ਬਿਜਲੀ ਸਭ ਤੋਂ ਪਹਿਲਾਂ ਉਹਨਾਂ ਨੇ ਦਿੱਤੀ, ਆਟਾ ਦਾਲ ਸਕੀਮ ਉਹ ਲੈ ਕੇ ਆਏ ਪੰਜਾਬ ਦੇ ਵਿੱਚ, ਕਈ ਤਰ੍ਹਾਂ ਦੇ ਹੋਰ ਵੀ ਜਿਹੜੇ ਹੈ ਲੋਕ ਲੁਭਾਊ ਫੈਸਲੇ ਜਿਹੜੇ ਆ ਉਹਨਾਂ ਨੇ ਕੀਤੇ।
ਬਹੁਤ ਜ਼ਿਆਦਾ ਲੈ ਕੇ
ਪਰ ਇਹਦੇ ਨਾਲ ਕੀ ਹੁੰਦਾ ਵੀ ਇਹੋ ਜਿਹੇ ਜਿਹੜੇ ਫੈਸਲੇ ਹੁੰਦੇ ਨੇ, ਜਿਵੇਂ ਇਹਨਾਂ ਨੇ ਅਨਾਉਂਸ ਕੀਤਾ ਵੀ ਔਰਤਾਂ ਨੂੰ 1000 ਦੇਵਾਂਗੇ, 300 ਯੂਨਿਟ ਫ੍ਰੀ ਦੇਵਾਂਗੇ, ਉਹ ਇੱਕ ਵਾਰੀ ਸੱਤਾ ਹਾਸਲ ਕਰਨ ਦੇ ਵਿੱਚ ਸਹਾਈ ਹੋ ਜਾਂਦੇ ਨੇ।
ਜੀ।
ਅਮਰਿੰਦਰ ਸਿੰਘ ਨੇ ਕਿਹਾ ਸੀ 4 ਹਫ਼ਤਿਆਂ ਦੇ ਵਿੱਚ ਨਸ਼ਾ ਮਾਫ ਕਰ ਦੂੰਗਾ, ਕਿਸਾਨਾਂ ਦਾ ਸਮੁੱਚਾ ਕਰਜ਼ਾ ਮਾਫ ਕਰ ਦੂੰਗਾ। ਪਰ ਧਰਾਤਲ 'ਤੇ ਕਈ ਵਾਰੀ ਹਾਲਾਤ ਹੋਰ ਵੀ ਹੁੰਦੇ ਨੇ।
ਜੀ।
ਜਿਵੇਂ 2017 'ਚ ਅਮਰਿੰਦਰ ਆਇਆ ਤਾਂ ਉਹਦੇ ਪਿੱਛੇ ਕਾਰਨ ਇਹ ਵੀ ਸੀ ਵੀ ਲੋਕ ਅਕਾਲੀਆਂ ਦੇ ਮਾਫੀਆ ਰਾਜ ਤੋਂ ਅੱਕੇ ਹੋਏ ਸੀ, ਆਪ ਦੀ ਉਨੀ ਪੈਂਠ ਬਣੀ ਸੀ, ਆਪ 'ਤੇ ਭਰੋਸਾ ਨਹੀਂ ਸੀ, ਤਾਂ ਉਹਨਾਂ ਨੇ ਅਮਰਿੰਦਰ ਸਿੰਘ ਇੱਕ ਭਰੋਸੇਯੋਗ ਲੀਡਰ ਜਦੋਂ ਉਹਨਾਂ ਨੂੰ ਦਿਸਦਾ ਸੀ ਤਾਂ ਅਮਰਿੰਦਰ ਸਿੰਘ ਦੀ ਅਗਵਾਈ 'ਚ ਕਾਂਗਰਸ ਨੂੰ 78 ਸੀਟਾਂ ਜਿਹੜੀਆਂ ਉਹ ਝੋਲੀ 'ਚ ਪਾਈਆਂ।
ਜੀ,
ਸਿਮਿਲਰਲੀ ਜਦੋਂ ਤੁਸੀਂ ਦੇਖਦੇ ਹੋ ਵੀ 2022 ਦੇ ਵਿੱਚ ਨੋ ਡਾਊਟ ਜਿਹੜੀਆਂ ਇਹਨਾਂ ਨੇ ਗਰੰਟੀਆਂ ਦਿੱਤੀਆਂ, ਗਰੰਟੀਆਂ ਦਾ ਅਸਰ ਹੋਇਆ, ਪਰ ਨਾਲ ਨਾਲ ਲੋਕ ਅੱਕੇ ਪਏ ਸੀ ਉਹਨਾਂ ਤੋਂ ਜ਼ਿਆਦਾ, ਜਿਨ੍ਹਾਂ ਨੂੰ ਇਹ ਝਾਕ ਵੀ ਨਹੀਂ ਸੀ, ਪੜ੍ਹੇ ਲਿਖੇ ਬੰਦਿਆਂ ਨੇ ਉਹਨਾਂ ਨੇ ਵੀ ਵੋਟ ਪਾਈ, ਜਿਨ੍ਹਾਂ ਨੂੰ ਨਾ 1000 ਰੁਪਏ ਦੀ ਝਾਕ ਸੀ ਨਾ 300 ਯੂਨਿਟ ਬਿਜਲੀ ਦੀ ਕੋਈ ਲੋੜ ਸੀਗੀ। ਪਰ ਇਹ ਜਿਹੜੇ ਫੈਸਲੇ ਹੁੰਦੇ ਨੇ ਕਈ ਵਾਰੀ, ਚਾਹੇ ਉਹ ਦਿੱਲੀ ਦੇ ਵਿੱਚ ਬਿਜਲੀ ਮਾਫੀ ਹੋਵੇ, ਪਾਣੀ ਮਾਫੀ ਹੋਵੇ, ਬੱਸਾਂ 'ਚ ਸਫ਼ਰ ਮਾਫੀ ਹੋਵੇ, ਚਾਹੇ ਔਰਤਾਂ ਨੂੰ 1100, 2500, 3100, 3500 ਜਿੰਨਾ ਮਰਜ਼ੀ ਉਹ ਦੇਣ ਦੀ ਗੱਲ ਹੋਵੇ, ਉਹ ਇੱਕ ਵਾਰੀ ਤੁਹਾਨੂੰ ਸੱਤਾ ਨੂੰ ਹੱਥ ਪਵਾ ਦੇਣਗੇ। ਪਰ ਲੋਕ ਕੀ ਚਾਹੁੰਦੇ ਨੇ? ਲੋਕ ਡਿਵੈਲਪਮੈਂਟ ਚਾਹੁੰਦੇ ਨੇ। ਲੋਕ ਇਹ ਚਾਹੁੰਦੇ ਨੇ ਵੀ ਅਸੀਂ ਸੇਫ ਰਹੀਏ, ਲਾਅ ਐਂਡ ਆਰਡਰ ਠੀਕ ਹੋਵੇ, ਗੈਂਗਸਟਰ ਫਿਰੌਤੀ ਲਈ ਕਾਲ ਨਾ ਕਰਨ, ਕਿਸੇ ਚੌਂਕੀ ਥਾਣੇ 'ਤੇ ਕੋਈ ਅਟੈਕ ਨਾ ਹੋਵੇ। ਤਾਂ ਲੋਕ ਇਹ ਸਾਰਾ ਕੁਛ ਵੀ ਚਾਹੁੰਦੇ ਨੇ, ਭ੍ਰਿਸ਼ਟਾਚਾਰ ਮੁਕਤ ਜਿਹੜਾ ਹੈ ਉਹ ਪ੍ਰਸ਼ਾਸਨ ਜਿਹੜਾ ਸਾਨੂੰ ਮਿਲੇ। ਜੇ 300 ਯੂਨਿਟ ਬਿਜਲੀ ਦੇ ਦੇ ਕੇ ਉਹ ਤੋਂ ਬਾਅਦ ਕਿਸੇ ਵੀ ਦਫ਼ਤਰ 'ਚ ਜਾਣਾ ਹੈ, ਪੈਸੇ ਬਿਨਾਂ ਕੰਮ ਨਹੀਂ ਹੋਣਾ, ਸਾਰੇ ਪਾਸੇ ਇਸ ਤਰ੍ਹਾਂ ਦਾ ਹੋਊ, ਫਿਰ ਉਹ ਜਿਹੜੀ ਹੈ ਬਹੁਤੀ ਦੇਰ ਨਹੀਂ ਚੱਲਦੀ। ਮੁਫਤਖੋਰੀ ਦੀ ਸਿਆਸਤ ਤਾਮਿਲਨਾਡੂ ਦੇ ਵਿੱਚ ਵੀ ਜੈਲਲਿਤਾ ਨੇ ਇੰਟਰੋਡਿਊਸ ਕੀਤੀ ਸੀ, ਹੋਰਾਂ ਸਟੇਟਾਂ ਦੇ ਵਿੱਚ ਵੀ ਕੀਤੀ।
ਬਿਲਕੁਲ ਜੀ।
ਇਸ ਵਾਰ ਭਾਰਤੀ ਜਨਤਾ ਪਾਰਟੀ ਬਾਰੇ ਮੰਨਿਆ ਜਾਂਦਾ ਵੀ ਮੱਧ ਪ੍ਰਦੇਸ਼ ਅਤੇ ਮਹਾਰਾਸ਼ਟਰ ਦੇ ਵਿੱਚ ਜੇ ਉਹਨਾਂ ਨੇ ਸੱਤਾ ਹਾਸਲ ਕੀਤੀ ਹੈ ਤਾਂ ਔਰਤਾਂ ਨੂੰ ਦੇ ਖਾਤਿਆਂ 'ਚ ਪੈਸੇ ਪਾ ਕੇ ਉਹਨਾਂ ਨੇ ਸੱਤਾ ਹਾਸਲ ਕੀਤੀ ਹੈ। ਪਰ ਭਾਰਤੀ ਜਨਤਾ ਪਾਰਟੀ ਨੂੰ ਵੀ ਇੱਕ ਗੱਲ ਇਹ ਸਮਝ ਲੈਣੀ ਚਾਹੀਦੀ ਵੀ ਇਹ ਚੀਜ਼ਾਂ ਨੇ ਜਿਹੜੀਆਂ ਇਹ ਜ਼ਿਆਦਾਤਰ ਜੇ ਚੱਲਦੀਆਂ ਹੁੰਦੀਆਂ, ਨਾ ਹੀ ਬਾਦਲ ਨੇ ਖਤਮ ਹੋਣਾ ਸੀ, ਨਾ ਅਕਾਲੀ ਦਲ ਨੇ ਖਤਮ ਹੋਣਾ ਸੀ।
ਜ਼ਿਆਦਾਤਰ ਨਹੀਂ ਚੱਲਦੀਆਂ।
ਅਕਾਲੀਆਂ ਨੂੰ ਜੇ ਮਾਰਿਆ, ਇਹਦੇ ਨਾਲ ਨਾਲ ਉਹਨਾਂ 'ਚ ਹੰਕਾਰ ਤੇ ਮਾਫੀਆ ਰਾਜ ਤੇ ਪਰਿਵਾਰਵਾਦ, ਅਕਾਲੀ ਦਲ ਦੀ ਜੜ ਪੱਟਤੀ ਇਹਨਾਂ ਤਿੰਨ ਚੀਜ਼ਾਂ ਨੇ।
ਅੱਛਾ, ਜਿਵੇਂ ਕਿ ਜੜ ਪੜ ਜੇ ਤਾਂ ਮੰਨ ਲਓ ਕਿ ਜਿਹੜੇ ਮੁਫਤਖੋਰੀ ਦੀ ਸਿਆਸਤ ਆ, ਤੇ ਇਹ ਵੀ ਫਿਰ ਸਹੀ ਆ ਕਿ ਜੇ ਇਹਨਾਂ ਪੰਜਾਬ ਦੀ ਜਨਤਾ ਜਿਨ੍ਹਾਂ ਨੂੰ 600 ਯੂਨਿਟ 2 ਮਹੀਨਿਆਂ ਦਾ ਫ੍ਰੀ ਮਿਲਿਆ, ਫਿਰ ਆਪ ਦੀਆਂ 13 ਚੋਂ 3 ਨਾ ਆਉਂਦੀਆਂ, ਫਿਰ ਨਗਰ ਨਿਗਮ ਸਾਰਾ ਹੀ ਇਹਨਾਂ ਦਾ ਹੁੰਦਾ।
ਹਾਂ, ਇਹ ਤੁਸੀਂ ਅੰਦਾਜ਼ਾ ਲਾਓ ਨਾ ਵੀ ਤੁਸੀਂ ਜਦੋਂ ਇਮੀਡੀਏਟਲੀ ਹੋਈ ਜਿਮਨੀ ਚੋਣ ਸੰਗਰੂਰ ਦੀ, ਤੁਸੀਂ ਉਹ ਵੀ ਹਾਰ ਜਾਂਦੇ ਹੋ।
ਹੂੰ ਜੀ।
ਉਸ ਤੋਂ ਬਾਅਦ ਜਿਮਨੀ ਚੋਣਾਂ ਜਿੱਤ ਲਈਆਂ, ਆਪੋਜੀਸ਼ਨ ਨੇ ਐਲੀਗੇਸ਼ਨ ਲਾਇਆ ਵੀ ਜਿਹੜੀ ਹੈ ਸਰਕਾਰੀ ਮਸ਼ੀਨਰੀ ਦੀ ਰੱਜ ਕੇ ਦੁਰਵਰਤੋਂ ਹੋਈ ਹੈ ਤਾਂ ਜਿੱਤੇ ਜੀ।
ਜੀ ਜੀ।
ਜਿਹੜੀਆਂ ਆਮ ਚੋਣਾਂ ਹੁੰਦੀਆਂ, ਜਨਰਲ ਇਲੈਕਸ਼ਨ ਹੋਈ, ਸੰਸਦੀ ਚੋਣਾਂ ਆਈਆਂ, ਤਾਂ ਸਾਰਾ ਕੁਝ ਸਾਹਮਣੇ ਆ ਗਿਆ। 13 ਚੋਂ ਤੁਹਾਡੇ ਪੱਲੇ ਪਈਆਂ ਸਿਰਫ 3।
3। ਹੂੰ
ਤਾਂ ਇਹਦਾ ਮਤਲਬ ਇਹ ਹੈ ਵੀ ਜੇ ਤੁਹਾਡੀ ਮੁਫਤ ਬਿਜਲੀ ਦਾ ਤੇ 1000 ਰੁਪਏ ਤੋਂ 1100 ਰੁਪਏ ਵੀ ਕਰਨ ਦਾ ਐਲਾਨ ਕਰਤਾ ਸੀ ਮੇਰੇ ਖਿਆਲ ਪਾਰਲੀਮੈਂਟ ਇਲੈਕਸ਼ਨ ਵੇਲੇ ਤਾਂ, ਜੇ ਇਹਨਾਂ ਚੀਜ਼ਾਂ ਦਾ ਇੰਨਾ ਹੀ ਅਸਰ ਹੁੰਦਾ ਤਾਂ ਮੈਨੂੰ ਲੱਗਦਾ ਵੀ 13 ਚੋਂ 10 ਹੋਣੀਆਂ ਸੀ, ਹੋ ਸਕਦਾ 13 ਚੋਂ 13 ਹੀ ਆ ਜਾਂਦੀਆਂ।
ਜੀ ਜੀ ਬਿਲਕੁਲ। ਹਾਂ, ਉਸ ਤੋਂ ਬਾਅਦ ਦੇਖੋ ਨਗਰ ਨਿਗਮ ਦੀਆਂ ਪੰਚਾਇਤਾਂ ਚੋਣਾਂ ਦੇ ਵਿੱਚ ਵੀ ਇਹਨਾਂ ਦੀ ਫੁੱਲ ਮੈਜੋਰਟੀ ਨਹੀਂ ਆਈ ਨਾ।
ਹਾਂ, ਇਸ ਲਈ ਇਹ ਜਿਹੜੀ ਇਹਨਾਂ ਨੂੰ ਸੋਚਣਾ ਪਊਗਾ, ਇਹਨਾਂ ਨੂੰ ਦੁਬਾਰੇ ਮੁੜ ਬੈਠ ਕੇ ਪੂਰੀ ਰਣਨੀਤੀ ਜਿਹੜੀ ਹੈ ਇਹਨਾਂ ਨੂੰ ਘੜਨੀ ਪਊ। 2 ਸਾਲ ਦਾ ਟਾਈਮ ਇਹਨਾਂ ਕੋਲ ਪਿਆ ਹੈ ਵੀ ਜੇ ਸਹੀ ਐਡਮਿਨਿਸਟ੍ਰੇਸ਼ਨ ਨਾ ਦਿੱਤੀ, ਲੋਕਾਂ ਨੂੰ ਸਾਫ਼ ਸੁਥਰਾ ਪ੍ਰਸ਼ਾਸਨ ਨਾ ਦਿੱਤਾ, ਤਾਂ ਮੁਫਤਖੋਰੀ ਦਾ ਉਨਾ ਫਾਇਦਾ ਨਹੀਂ ਹੋਣਾ। ਇਹ ਸਿਰਫ ਤੇ ਸਿਰਫ ਸਰਕਾਰੀ ਖਜ਼ਾਨੇ ਦਾ ਭੱਠਾ ਬਿਠਾ ਸਕਦੇ ਆ, ਸਰਕਾਰੀ ਖਜ਼ਾਨੇ ਦਾ ਧੂੰਆਂ ਕੱਢ ਸਕਦੇ ਆ, ਹੋਰ ਕੁਛ ਨਹੀਂ। ਤੁਸੀਂ ਦੇਖੋ ਵੀ ਆਟਾ ਦਾਲ ਸਕੀਮ ਨੇ ਸਾਡੇ 3-4 ਅਦਾਰਿਆਂ ਦਾ ਜਮ੍ਹਾਂ ਨਾਸ ਮਾਰ ਕੇ ਰੱਖਤਾ, ਉਹ ਘਾਟੇ ਚਲੇ ਗਏ।
ਬਿਜਲੀ ਬੋਰਡ ਦਾ ਨਾਸ ਵੱਜ ਗਿਆ, PRTC roadways ਦਾ ਨਾਸ ਵੱਜ ਗਿਆ।
ਬਿਜਲੀ ਬੋਰਡ ਦਾ ਨਾਸ ਵੱਜ ਗਿਆ ਅਤੇ PRTC roadways ਦਾ ਜਿਹੜਾ ਉਹ ਖਰਾਬਾ ਹੋਇਆ ਪਿਆ ਹੈਗਾ। ਇਸ ਲਈ ਇਹਨਾਂ ਦਾ ਤਾਂ ਭੱਠਾ ਬੈਠ ਜੂਗਾ, ਇਹ ਤਾਂ ਮੁੜ ਕੇ ਖੜ੍ਹੇ ਹੋਣੇ ਨਹੀਂ। ਹੁਣ ਤੁਸੀਂ ਬਿਲਕੁਲ ਠੀਕ ਕੀਤਾ ਇਹ ਸਰਕਾਰ ਨੇ ਵੀ ਟੋਲ ਖਤਮ ਕਰਤੇ। ਟੋਲ ਖਤਮ ਕਰਕੇ ਸੜਕਾਂ ਦੀ ਮੁਰੰਮਤ ਹੋ ਨਹੀਂ ਰਹੀ, ਪੈਸਾ ਹੈ ਨਹੀਂ ਅਤੇ ਸੜਕਾਂ ਟੁੱਟਣ ਲੱਗ ਗਈਆਂ।
ਇਹ ਟੋਲ ਵੀ ਉਹੀ ਖਤਮ ਕੀਤੇ ਜਿਹਨਾਂ ਦੀ ਮਿਆਦ ਖਤਮ ਹੋਈ,
ਨਹੀਂ, ਹੁਣ ਅਗਲੀ ਪ੍ਰੋਬਲਮ ਇਹ ਆ ਗਈ ਵੀ ਉਹ ਸੜਕਾਂ ਸਾਰੀਆਂ ਟੁੱਟ ਗਈਆਂ, ਉਹ ਸੜਕਾਂ ਟੁੱਟਣ ਲੱਗ ਗਈਆਂ, ਉਹ ਸੜਕਾਂ ਟੁੱਟਣ ਲੱਗ ਗਈਆਂ, ਹੁਣ ਸਾਲ ਦੇ ਵਿੱਚ ਹੋਰ ਟੁੱਟ ਜਾਣਗੀਆਂ ਅਤੇ ਸਾਲ ਬਾਅਦ ਸੜਕਾਂ ਬਣਨਗੀਆਂ ਕਿੱਥੋਂ?
ਸਾਰੀਆਂ ਟੁੱਟ ਗਈਆਂ।
ਜੇ ਤੁਸੀਂ ਔਰਤਾਂ ਨੂੰ 1000 ਰੁਪਇਆ ਦਿੱਤਾ ਤਾਂ ਬਿਲਕੁਲ ਹੀ ਝੱਗਾ ਝੱਗਾ ਚੌੜ ਹੋ ਜਾਣਾ ਅਤੇ ਮੈਨੂੰ ਲੱਗਦਾ ਪੈਚ ਵਰਕ ਜੋਗਾ ਵੀ ਨਹੀਂ ਰਹਿਣਾ ਸਮਾਨ, ਪੈਚ ਵਰਕ।
ਫਿਰ ਇਹਨਾਂ ਨੂੰ ਪੈਚ ਵਰਕ ਹੀ ਲਾਉਣਾ ਪਊਗਾ, ਪੈਚ ਵਰਕ ਹੀ ਕਰਨਾ ਪਊ ਇਹਨਾਂ ਕੋਲ ਪੈਚ ਵਰਕ ਜਿੰਨੇ। ਅੱਛਾ, ਕਿ ਜਿਹੜੀ ਦੇਸ਼ ਦੀ ਸਿਆਸਤ ਆ ਉਹ ਪਰਸਨੈਲਿਟੀ ਬੇਸ ਬਹੁਤ ਆ, ਵਿਅਕਤੀ ਵਿਸ਼ੇਸ਼ ਆ। ਮੋਦੀ ਸਾਹਿਬ ਤੇ ਹਰ ਜੇ ਮੁੱਖ ਲੜਨੀ ਹੋਵੇ ਸੂਬਾ ਦੇ, ਤੇ ਉਹ ਜਿੱਦਾਂ ਹਰਿਆਣੇ ਦੇ ਵਿੱਚ ਪ੍ਰਧਾਨ ਮੰਤਰੀ ਵਰਸਸ ਹੁੱਡਾ, ਪ੍ਰਧਾਨ ਮੰਤਰੀ ਵਰਸਸ ਕੇਜਰੀਵਾਲ, ਪ੍ਰਧਾਨ ਮੰਤਰੀ ਵਰਸਸ ਮਮਤਾ ਬੈਨਰਜੀ। ਪੰਜਾਬ ਦੇ ਵਿੱਚ ਵੀ ਕਿਉਂਕਿ ਪ੍ਰਧਾਨ ਮੰਤਰੀ ਤੇ ਬੀਜੇਪੀ ਦੇ ਚਿਹਰੇ ਨੇ, ਪੰਜਾਬ ਦੇ ਵਿੱਚ ਗੱਲ ਕੀਤੀ ਸੱਤਾਧਾਰੀ ਦੀ ਜਿਹੜੀ ਪਾਰਟੀ ਆ, ਉਹ ਪ੍ਰਧਾਨ ਮੰਤਰੀ ਵਰਸਸ ਭਗਵੰਤ ਮਾਨ ਸਾਹਿਬ ਹੋਣਗੇ ਜਾਂ ਅਰਵਿੰਦ ਕੇਜਰੀਵਾਲ ਸਾਹਿਬ ਹੀ ਰਹਿਣਗੇ, ਜਾਂ ਫਿਰ ਕਾਂਗਰਸ ਦਾ ਕਿਹੜਾ ਚਿਹਰਾ ਹੋ ਸਕਦਾ? ਅਕਾਲੀ ਦਲ ਦਾ ਚਿਹਰਾ ਹੈ ਹੀ ਹੈ ਸੁਖਬੀਰ ਸਿੰਘ ਬਾਦਲ। ਤੇ ਇਹ ਪੰਜਾਬ 'ਚ ਕਿੰਨੀ ਕੁ ਮਹੱਤਵਪੂਰਨ ਪਰਸਨੈਲਿਟੀ ਬੇਸ ਜਿਹੜੀ ਸਿਆਸਤ ਹੈ ਜੀ?
ਦੇਖੋ, ਪਰਸਨੈਲਿਟੀ ਬੇਸਡ ਜਿਹੜੀ ਸਿਆਸਤ ਹੈ, ਉਹਨੇ ਮੁਲਕ ਦੀਆਂ ਕਈ ਪਾਰਟੀਆਂ ਨੂੰ ਰੋਲ ਕੇ ਰੱਖਤਾ।
ਜੀ।
ਜਦੋਂ ਦੇ ਉਹ ਬੀਬੀ ਜੈਲਲਿਤਾ ਦੀ ਡੈਥ ਹੋਈ ਹੈ, ਉਹ ਪਾਰਟੀ ਖਿੰਡ ਗਈ। ਉਸ ਪਾਰਟੀ ਦਾ ਕੋਈ ਵਜੂਦ ਜਿਹੜਾ ਉਹ ਦਿਖਾਈ ਨਹੀਂ ਦੇ ਰਿਹਾ, ਹਾਲਤ ਜਿਹੜੀ ਹੈ ਉਹ ਸਭ ਦੇ ਸਾਹਮਣੇ ਹੈ।
ਜੀ।
ਸਿਮਿਲਰਲੀ ਤੁਸੀਂ ਆ ਜਾਓ ਮਮਤਾ ਬੈਨਰਜੀ, ਵਨ ਮੈਨ ਸ਼ੋਅ ਹੈ ਸਾਰਾ ਕੁਝ ਪਾਰਟੀ ਦੇ ਵਿੱਚ।
ਬਿਲਕੁਲ।
ਤੇ ਉਹਨਾਂ ਤੋਂ ਬਾਅਦ ਕੀ ਹੋਊਗਾ? ਫਿਰ ਆ ਜਾਓ ਮਾਇਆਵਤੀ, ਉੱਥੇ ਵਨ ਮੈਨ ਸ਼ੋਅ ਹੈ। ਮਤਲਬ ਜਿਹੜੀ ਮੁਲਕ ਦੀ ਜਿਹੜੀ ਚੌਟਾਲੇ ਸਾਡੇ ਸਾਹਮਣੇ ਹੈ।
ਹੂੰ ਹੂੰ ਚਟਾਲੇ ਸਾਹਮਣੇ, ਚਟਾਲੇ ਸਾਹਮਣੇ।
ਦੇਵੀ ਲਾਲ ਤੋਂ ਬਾਅਦ ਓਮ ਪ੍ਰਕਾਸ਼ ਚੌਟਾਲਾ ਇੱਕ ਦੋ ਵਾਰ, ਤਿੰਨ ਵਾਰ, ਜਿੰਨੇ ਵਾਰੀ ਵੀ ਸੀਐਮ ਰਹਿ ਲਏ, ਉਸ ਤੋਂ ਬਾਅਦ ਪਰਿਵਾਰ ਜਮਾਂ ਖੇਰੂ ਖੇਰੂ ਹੋ ਗਿਆ ਤੇ ਉਹਨਾਂ ਦੀ ਪਰਿਵਾਰਵਾਦ ਦੀ ਸਿਆਸਤ ਸਾਰੀ ਭੇਂਟ ਚੜ੍ਹ ਗਈ।
ਹੂੰ ਹੂੰ
ਪ੍ਰਕਾਸ਼ ਸਿੰਘ ਬਾਦਲ ਤੋਂ ਬਾਅਦ ਮੈਨੂੰ ਨਹੀਂ ਲੱਗਦਾ ਵੀ ਸੁਖਬੀਰ ਬਾਦਲ 'ਚ ਉਨੀ ਕਪੈਸਿਟੀ, ਕੈਪੇਬਿਲਿਟੀ ਹੈ ਜਿੰਨੀ ਕੈਪੇਬਿਲਿਟੀ ਪ੍ਰਕਾਸ਼ ਸਿੰਘ ਬਾਦਲ 'ਚ ਸੀ। ਤੇ ਹੁਣ ਤੁਸੀਂ ਆਪਾਂ ਗੱਲ ਹੋਈ ਸੀ ਅਰਵਿੰਦ ਕੇਜਰੀਵਾਲ, ਤੁਸੀਂ ਦੇਖੋ ਵੀ ਸਾਰੀ ਸਿਆਸਤ ਜਿਹੜੀ ਹੈ 98% ਸਿਆਸਤ ਅਰਵਿੰਦ ਕੇਜਰੀਵਾਲ ਦੇ ਦੁਆਲੇ ਘੁੰਮਦੀ ਸੀ।
ਜੀ ਜੀ।
ਉਹਨਾਂ ਦੇ ਹਾਰਨ ਵਾਲੇ ਦਾ ਮਤਲਬ 98% ਪਾਰਟੀ ਤਾਂ ਹਾਰ ਗਈ,
ਹਾਰ ਗਈ। ਹੂੰ ਹੂੰ
ਬਾਕੀ ਤਾਂ 2% ਰਹਿ ਗਈ।
ਹਾਂ, ਉਹਨਾਂ ਇਮਾਨਦਾਰੀ ਦਾ ਸਰਟੀਫਿਕੇਟ ਵੀ ਮੰਗਿਆ ਦਿੱਲੀ ਕੋਲੋਂ।
ਇਸ ਲਈ ਇਹ ਬਹੁਤ ਘਾਤਕ ਹੈ। ਹਾਲਾਂਕਿ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਤੁਸੀਂ ਗੱਲ ਕੀਤੀ, ਨੋ ਡਾਊਟ ਉਹਦੇ ਵਿੱਚ ਮੋਦੀ ਜੀ 'ਤੇ ਹੀ ਸਾਰਾ ਕੁਝ ਹੈ। ਮੋਦੀ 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 ਹੋ ਰਹੀ ਹੁੰਦੀ ਹੈ ਸਾਰੀਆਂ ਰੈਲੀਆਂ ਦੇ ਵਿੱਚ, ਮੀਟਿੰਗਾਂ ਦੇ ਵਿੱਚ ਸਾਰੀ, ਪਰ ਉਹਨਾਂ ਕੋਲ ਫਿਰ ਵੀ ਲੀਡਰ ਹੈਗੇ, ਚਾਹੇ ਉਹਨਾਂ ਕੋਲ ਗਡਕਰੀ ਹੈ, ਸ਼ਿਵਰਾਜ ਚੌਹਾਨ ਹੈ, ਤੁਸੀਂ ਮਤਲਬ ਕਿੰਨੀ ਰਾਜਨਾਥ ਸਿੰਘ, ਅਮਿਤ ਸ਼ਾਹ, ਹਾਂ, ਅਦਿੱਤਿਆਨਾਥ ਜੋਗੀ, ਜੋਗੀ ਅਦਿੱਤਿਆਨਾਥ, ਪਰ ਉਹਨਾਂ ਕੋਲ ਲੀਡਰ ਹੈਗੇ।
ਹਾਂ, ਮੋਦੀ ਹੈ ਤੇ ਮੁਮਕਿਨ। ਅਮਿਤ ਸ਼ਾਹ, ਰਾਜਨਾਥ ਸਿੰਘ ਆ, ਜੋਗੀ ਹੈ, ਬਹੁਤ ਸਾਰੇ।
ਕਾਂਗਰਸ ਕੋਲ ਵੀ ਲੀਡਰ ਹੈਗੇ, ਇਸ ਪਾਰਟੀ ਕੋਲ ਵੀ ਲੀਡਰ ਸੀਗੇ, ਪ੍ਰਸ਼ਾਂਤ ਭੂਸ਼ਣ ਸੀ, ਜੋਗਿੰਦਰ ਯਾਦਵ ਸੀ, ਧਰਮਵੀਰ ਗਾਂਧੀ ਸੀ, ਇੱਥੇ ਕੰਵਰ ਸੰਧੂ ਸੀ, ਕਿੰਨੇ ਲੀਡਰ ਸੀਗੇ ਜਿਹੜੇ ਕਿ ਇਸ ਪਾਰਟੀ ਨੇ ਕੱਢੇ, ਉਹ ਧੱਕੇ ਮਾਰ ਮਾਰ ਕੇ ਉਹਨਾਂ ਨੂੰ ਨਹੀਂ ਰੱਖਿਆ।
ਧੱਕੇ ਮਾਰ ਮਾਰ ਕੇ ਕੱਢੇ ਜੀ।
ਹਾਲਾਂਕਿ ਜਿਹੜੀ ਇਹ ਵੀ ਜਦੋਂ ਕ੍ਰਾਈਸਿਸ ਆਉਂਦਾ ਹੈ, ਉਦੋਂ ਸੈਕਿੰਡ ਰਨ ਲੀਡਰਸ਼ਿਪ ਦੀ ਲੋੜ ਪੈਂਦੀ ਹੈ। ਜਦੋਂ ਕੇਜਰੀਵਾਲ ਹੋਣਾਂ ਨੂੰ ਮੋਦੀ ਗੌਰਮੈਂਟ ਨੇ ਜਾਂ ਸੈਂਟਰਲ ਏਜੰਸੀਆਂ ਨੇ ਜੇਲ੍ਹ ਭੇਜਤਾ, ਉਦੋਂ ਸ਼੍ਰੀਮਤੀ ਸੁਨੀਤਾ ਕੇਜਰੀਵਾਲ ਨੂੰ ਮੂਹਰੇ ਆਉਣਾ ਪਿਆ ਨਾ, ਲੀਡਰਸ਼ਿਪ ਕ੍ਰਾਈਸਿਸ ਜਿਹੜਾ ਉਹ ਸਾਹਮਣੇ ਆਉਂਦਾ ਫਿਰ। ਇਸ ਲਈ ਇਸ ਅਜਿਹੇ ਦੌਰ ਦੇ ਵਿੱਚ ਪਾਰਟੀ ਇਹਨਾਂ ਨੂੰ ਇਹ ਚਾਹੀਦਾ ਹੈ ਵੀ ਸੈਕਿੰਡ ਰਨ ਜਿਹੜੀ ਲੀਡਰਸ਼ਿਪ ਹੈ ਉਹਦਾ ਹੋਣਾ ਬਹੁਤ ਜ਼ਰੂਰੀ ਹੈ। ਨਹੀਂ ਤਾਂ ਜਿਵੇਂ ਜੈਲਲਿਤਾ ਦੀ ਪਾਰਟੀ ਦਾ ਹਸ਼ਰ ਹੋਇਆ ਹੈਗਾ, ਚੌਟਾਲਿਆਂ ਦਾ ਹਸ਼ਰ ਹੋਇਆ ਹੈਗਾ, ਉਹ ਹਸ਼ਰ ਵੀ ਫਿਰ ਉਵੇਂ ਹੁੰਦਾ, ਚਾਹੇ ਬੰਦਾ ਜੇਲ੍ਹ 'ਚ ਜਾਵੇ, ਚਾਹੇ ਦੁਨੀਆ ਤੋਂ ਰੁਖਸਤ ਹੋ ਜੇ। ਨਹੀਂ ਫਿਰ ਪਾਰਟੀਆਂ ਆਪਾਂ ਆਪਣੇ ਸਾਹਮਣੇ ਕੀ ਕੀ ਹਾਲ ਜਿਹੜਾ ਇਹਨਾਂ ਦਾ ਹੁੰਦਾ ਹੈ।